ਤੇ ਆਪਣੇ ਮੇਰੇ ਮਾਲ ਰੋਡ ਲਾਗੇ ਆਫਿਸ ਹੈਗਾ ਵਾ, ਤੇ ਇੱਕ ਨਾ ਭਾਈ ਜਿਹਾ ਆਇਆ, ਭਾਰੇ ਸੀਗੇ ਤੇ ਸਾਈਡ ਤੇ ਸਕੂਟਰ ਮੋਟਰਸਾਈਕਲ ਲੱਗਾ ਸੀਗਾ, ਉਹਨਾਂ ਨੇ ਠੋਕਤਾ, ਡਿੱਗ ਪਏ ਸੀਗੇ। ਤੇ ਮੈਂ ਬਾਅਦ 'ਚ ਦੇਖਿਆ, ਮੈਨੂੰ ਲੱਗਾ ਐਕਸੀਡੈਂਟ ਹੋਇਆ, ਮੈਂ ਚੱਕਤਾ ਉਹਨਾਂ ਨੂੰ। ਤੇ ਨਾਲ ਦੇ ਆਫਿਸ ਜਿਹਨਾਂ ਦੇ ਬਾਈਕ ਸੀਗਾ, ਉਹ ਬਾਹਰ ਆਏ ਤੇ ਉਹਨੂੰ ਆਪਸ 'ਚ ਲੜਨ ਲੱਗ ਪਏ, ਗਾਲਾਂ ਤੂੰ ਤੂੰ ਮੈਂ ਕਰਨ ਲੱਗ ਪਏ। ਮੈਨੂੰ ਮੇਰਾ ਕੋਈ ਰੋਲ ਨਹੀਂ ਸੀ, ਮੈਂ ਅੰਦਰ ਜਾ ਕੇ ਕੰਮ ਤੇ ਕਰਨ ਲੱਗ ਪਿਆ। ਫਿਰ ਦੇਖਿਆ ਜ਼ਿਆਦਾ ਝੜਪ ਹੋ ਰਹੀ ਸੀ, ਮੈਂ ਕਿਹਾ ਭਾਈ ਨਾਲ ਲੋ, ਸਾਈਡ ਹੋ ਜਾਓ। ਫਿਰ ਸਾਈਡ ਹੋ ਗਏ। ਫਿਰ ਦੁਬਾਰਾ ਉਹਨਾਂ ਨੇ ਬੰਦੇ ਬੁਲਾਏ ਆਪਸ 'ਚ, ਫਿਰ ਲੜਨ ਬਹੁਤ ਜ਼ਿਆਦਾ ਲੜਾਈ ਹੋ ਗਈ। ਕਰਦੇ ਕਰਾਂਦੇ ਸਾਈਡ ਸੁਡ ਹੁੰਦੇ ਹੁੰਦੇ ਫਿਰ ਮੇਰੇ ਵੱਲ ਆ ਗਏ ਤੇ ਉਹ ਤੋੜ ਭੰਨ ਕਰਨ ਲੱਗ ਪਏ ਕਿ ਮੁੰਡਾ ਤੁਸੀਂ ਇੱਥੇ ਛੁਪਾਇਆ ਵਾ। ਮੇਰਾ ਉਹਨਾਂ ਕੋਈ ਲੈਣਾ ਦੇਣਾ ਨਹੀਂ, ਜਿਹੜੇ ਮੁੰਡੇ ਆਪਸ 'ਚ ਲੜੇ ਹੈਗੇ ਆ। ਫਿਰ ਉਹਨਾਂ ਨੇ ਨਜਾਇਜ਼ ਮੇਰਾ ਸਿਰ ਪਾੜਤਾ ਵਾ।
ਕੋਈ ਦਾਤਰ ਦੂਤਰ ਵੀ, ਕੋਈ ਹਥਿਆਰ ਵੀ ਉਹਨਾਂ ਕੋਲ?
ਦਾਤਰ ਮੈਂ ਦੇਖਿਆ ਨਹੀਂ ਉਹਨਾਂ ਨੇ, ਬਸ ਕੜੇ ਮੈਂ ਦੇਖੇ, ਕੜੇ ਮਾਰੇ ਹੈਗੇ, ਮੈਨੂੰ ਨਹੀਂ ਪਤਾ ਵਾ। ਸਾਡੇ ਕੋਲ ਪੱਚੀ ਪੱਚੀ ਕੁ ਮੁੰਡੇ ਸੀਗੇ ਤੇ ਉਹਨਾਂ ਦੇ ਕੋਈ ਪ੍ਰਧਾਨ ਸੀਗੇ, ਉਹਨਾਂ ਨੂੰ ਵੀ ਫੋਨ ਲਾਇਆ ਸੀ ਕਿ ਤੁਸੀਂ ਆਓ। ਮੈਂ ਕਿਹਾ ਮੇਰਾ ਕੋਈ ਰੋਲ ਨਹੀਂ ਹੈਗਾ, ਮੇਰਾ ਕੋਈ ਲੈਣਾ ਦੇਣਾ ਨਹੀਂ, ਨਜਾਇਜ਼ ਹੀ ਮਾਰਤਾ। ਫਿਰ ਫਿਰ ਇੱਥੇ ਅੰਦਰ ਆ ਕੇ ਮੈਂ ਐਡਮਿਟ ਸੀਗਾ, ਮੈਨੂੰ ਉਹਨੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਮਾਂ ਭੈਣ ਦੀਆਂ ਗਾਲਾਂ ਕੱਢੀਆਂ ਤੇ ਉਹਨੇ ਡਰਿੰਕ ਵੀ ਕੀਤੀ ਹੈ। ਉਹਨੇ ਕਿਹਾ ਭਾਈ ਨਜਾਇਜ਼ ਗਾਲਾਂ ਨਾ ਕੱਢ, ਐਵੇਂ ਲੱਗਾ ਪਿਆ ਯਾਰ। ਤੇ ਭਾਈ ਹੁਣ ਮੇਰਾ ਨਾ ਫਰੈਂਡ ਆਇਆ ਸੀ ਮਿਲਣ ਲਈ ਮੈਨੂੰ ਇੱਥੇ ਹਰੀ ਜਸਟ, ਤੇ ਉਹਨੂੰ ਨਜਾਇਜ਼ ਚੱਕ ਕੇ ਲੈ ਗਏ, ਤੁਸੀਂ ਬੰਦੇ ਬੁਲਾਏ, ਇਹਨਾਂ ਨੂੰ ਕੁਟਵਾਇਆ ਦੁਬਾਰਾ। ਮੇਰਾ ਇਹਨਾਂ ਲੜਾਈ ਕੋਈ ਲੈਣਾ ਦੇਣਾ ਨਹੀਂ ਹੈ। ਮੈਂ ਅੱਜ ਪਹਿਲੀ ਵਾਰ ਮੇਰਾ ਸਿਰ ਪਾਟਾ ਵਾ, ਇਹ ਵੀ ਨਜਾਇਜ਼ ਪਾਟਾ ਵਾ।